ਪੁਰਾਤਨ ਸਮੇਂ 'ਚ ਲੋਕ ਚੇਚਕ ਨੂੰ ਸੀਤਲਾ ਮਾਤਾ ਦੀ ਕਿਰਪਾ ਜਾਂ ਗੁੱਸਾ ਮੰਨਦੇ ਸਨ। ਉਹ ਸਮਝਦੇ ਸਨ ਕਿ ਮਾਤਾ ਨਾਰਾਜ਼ ਹੋਈ ਤਾਂ ਚੇਚਕ ਹੋ ਜਾਂਦੀ ਹੈ। ਅਸਲ 'ਚ ਚੇਚਕ ਇੱਕ ਭਿਆਨਕ ਛੂਤ ਦੀ ਬਿਮਾਰੀ ਹੈ, ਜੋ ਇੱਕ ਰੋਗੀ ਨੂੰ ਦੂਜੇ ਤੋਂ ਜਲਦੀ ਲੱਗ ਜਾਂਦੀ ਹੈ। ਇਸ ਨਾਲ ਬੁਖਾਰ ਆਉਂਦਾ, ਸਰੀਰ ਤੇ ਪਾਣੀ ਵਾਲੇ ਦਾਣੇ ਨਿਕਲਦੇ ਅਤੇ ਅੱਖਾਂ ਜਾਂ ਸਰੀਰ ਦੇ ਅੰਗ ਖਰਾਬ ਹੋ ਜਾਂਦੇ ਹਨ। ਮਹਾਰਾਜਾ ਰਣਜੀਤ ਸਿੰਘ ਦੀ ਸੱਜੀ ਅੱਖ ਵੀ ਬਚਪਨ ਵਿੱਚ ਚੇਚਕ ਨਾਲ ਹੀ ਖਤਮ ਹੋ ਗਈ ਸੀ। ਜਦ ਲਾਹੌਰ ਵਿੱਚ ਚੇਚਕ ਦੀ ਮਹਾਂਮਾਰੀ ਫੈਲੀ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਸਮੇਤ ਲਾਹੌਰ ਪਹੁੰਚੇ। ਉਹਨਾਂ ਲੰਗਰ ਚਲਾਏ, ਦਵਾਈਆਂ ਵੰਡੀਆਂ ਅਤੇ ਮਰੀਜ਼ਾਂ ਦੀ ਸੇਵਾ ਕੀਤੀ। ਪਰੰਤੂ ਬਚਪਨ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਚੇਚਕ ਹੋ ਗਈ। ਕੁਝ ਲੋਕਾਂ ਨੇ ਗੁਰੂ ਜੀ ਨੂੰ ਸ਼ੀਤਲਾ ਦੇ ਮੰਦਰ ਜਾਣ ਦੀ ਸਲਾਹ ਦਿੱਤੀ, ਪਰ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਇਹ ਇੱਕ ਬਿਮਾਰੀ ਹੈ, ਮਾਤਾ ਨਹੀਂ, ਇਲਾਜ ਕਰਾਉਣਾ ਚਾਹੀਦਾ ਹੈ, ਨਾ ਕਿ AndhVishwas ਕਰਨਾ। ਅੱਜ ਟੀਕਾਕਰਨ ਰਾਹੀਂ ਚੇਚਕ ਭਾਰਤ ਤੋਂ ਖਤਮ ਹੋ ਚੁੱਕੀ ਹੈ। ਜਦ ਤੱਕ ਲੋਕ ਇਸ ਨੂੰ ਮਾਤਾ ਮੰਨਦੇ ਰਹੇ, ਬਿਨਾਂ ਇਲਾਜ ਹਜ਼ਾਰਾਂ ਲੋਕ ਮਰਦੇ ਰਹੇ, ਪਰ ਹੁਣ ਗਿਆਨ ਨੇ AndhVishwas ਦੀ ਥਾਂ ਲੈ ਲਈ ਹੈ।